ਠੰਡ ਤਾਂ 28 ਦਸੰਬਰ ਨੂੰ ਸ਼ੁਰੂ ਹੋਈ ਸੀ ਤੇ 28 ਜਨਵਰੀ ਨੂੰ ਖਤਮ ਹੋ ਗਈ। ਇੱਕ ਮਹੀਨਾ ਠੰਡ ਪਈ ਹੈ ਕਣਕ ਦੇ ਸੀ, ਤਾਂਹੀਓ ਤਾਂ ਸਾਰੀ ਇੰਡੀਆ ਦੇ ਵਿੱਚ ਕਣਕ ਨਹੀਂ ਹੁੰਦੀ ਹੈਗੀ, ਕਿਉਂਕਿ ਇਹਨੂੰ ਚਾਹੀਦਾ ਤਾਪਮਾਨ ਹੀ ਨਹੀਂ ਹੈਗਾ। ਤੇ ਨਿਸਰ ਰਹੀ ਕਣਕ ਦੇ ਉੱਤੇ ਯੂਰੀਆ ਨਹੀਂ ਪਾਉਣਾ ਹੈਗਾ, ਠੀਕ ਹੈ। ਇਹਨਾਂ ਦੇ ਉੱਤੇ ਕਣਕ ਦੇ ਉੱਤੇ ਇਹ ਕੰਮ ਕਰੀਏ, ਉਹੀ ਵੈਰਾਈਟੀ MP ਦੇ ਵਿੱਚ ਜਾ ਕੇ 130 ਦਿਨ ਲੈ ਰਹੀ ਆ ਪੱਕਣ ਵਾਸਤੇ, ਉਹੀ ਵੈਰਾਈਟੀ ਨਾਰਥ ਇੰਡੀਆ ਪੰਜਾਬ ਦੇ ਖੇਤਰ ਦੇ ਵਿੱਚ 175 ਦਿਨ ਵੀ ਲੈ ਜਾਂਦੀ ਹੈ ਅਗੇਤੀ ਬਿਜਾਨ ਦੇ ਵਿੱਚ। ਕਿਵੇਂ ਤੁਸੀਂ ਦਿਨਾਂ ਦਾ ਕੀ ਹਿਸਾਬ ਕਿਤਾਬ, ਕੋਈ ਫਾਰਮੂਲਾ ਥੋੜ੍ਹੀ ਨਿਕਲੂਗਾ ਇੱਦਾਂ। ਬੋਰੋਨ ਇੱਕੋ ਮੈਡਮ ਐਨਕਾਂ ਵਾਲੀ ਜਿਹੜੀ ਅੱਜ ਕੱਲ੍ਹ ਵੀਡੀਓ ਪਾ ਰਹੀ ਹੈ, 300 ਗ੍ਰਾਮ ਕਹਿੰਦੀ ਬੋਰੋਨ ਕਰੋ ਫਿਰ ਝਾੜ ਵਧੇਗਾ। 300 ਗ੍ਰਾਮ ਬੋਰੋਨ ਤੁਸੀਂ ਕਰਨ ਦੀ ਬਜਾਏ 1 ਲੀਟਰ ਦੀ 3 ਗ੍ਰਾਮ ਬੋਰੋਨ ਪਾ ਕੇ ਜਿੰਨੇ ਥਾਂ ਸਪਰੇਅ ਹੁੰਦੀ ਉਹ ਕਰਕੇ ਦੇਖ ਲਿਓ, 2 ਦਿਨਾਂ ਬਾਅਦ ਸਾਰੀ ਕਣਕ ਫੂਕੀ ਪਈ ਹੋਊਗੀ। ਕਿਸਾਨ ਭਰਾਵੋ ਸਤਿ ਸ਼੍ਰੀ ਅਕਾਲ, ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਫਸਲ ਕਣਕ ਦੀ ਸਵਾਲ ਆਮ ਆਏ ਸਾਲ ਹੀ ਰਿਪੀਟ ਹੁੰਦੇ ਆ, ਉਹੀ ਸਵਾਲ ਆ, ਪਰ ਯਾਰ ਲੁੱਟ ਤੋਂ ਤੁਸੀਂ ਨਹੀਂ ਬਚ ਸਕਦੇ। ਮੇਲਿਆਂ ਦੇ ਵਿੱਚ ਤੁਸੀਂ ਕਾਪੀ ਪੈਨ ਪੋਸਟਰ ਝੋਲੇ ਕਾਪੀਆਂ ਇਕੱਠੇ ਕਰਨ ਜਾਂਦੇ ਹੈਗੇ ਹੋ, ਜਿਹੜੇ ਕਿਸੇ ਕੰਮ ਦੇ ਨਹੀਂ ਹੁੰਦੇ, ਜਿਨ੍ਹਾਂ ਦੀ ਤੁਹਾਨੂੰ ਸਾਰੀ ਜ਼ਿੰਦਗੀ ਦੇ ਵਿੱਚ 200-500 ਰੁਪਏ ਦੀ ਵੀ ਲੋੜ ਨਹੀਂ ਪੈਂਦੀ ਹੈਗੀ। ਪਰ ਉੱਥੇ ਗਿਆਨ ਲੈਣ ਦੀ ਬਜਾਏ, ਚੰਗੇ ਮਿਹਨਤੀ ਕਿਸਾਨਾਂ ਨੂੰ ਮਿਲਣ ਦੀ ਬਜਾਏ ਤੁਸੀਂ ਟਾਈਮ ਜ਼ਾਇਆ ਕਰਕੇ ਆ ਜਾਂਦੇ ਹੋ। ਮੇਲਾ 3 ਦਿਨ ਦਾ ਤੁਸੀਂ 2 ਘੰਟੇ ਦੇਖ ਕੇ ਆ ਜਾਂਦੇ ਹੈਗੇ ਹੋ। ਉੱਥੇ 3 ਦਿਨ ਵੀ ਛੋਟੇ ਪੈਣੇ ਚਾਹੀਦੇ ਤੁਹਾਡੀ ਫਸਲ ਦੇ ਪ੍ਰਤੀ ਇੰਨੀ ਤੁਹਾਡੀ ਜਿਹੜਾ ਤੁਹਾਡੀ ਫਸਲ ਦੇ ਨਾਲ ਇੰਨਾ ਤੁਹਾਡਾ ਜੋੜ ਹੋਣਾ ਚਾਹੀਦਾ। ਜਿਹੜੇ ਆਮ ਸਵਾਲ ਆ ਰਹੇ ਆ ਉਹਨਾਂ ਦੇ ਵਿੱਚੋਂ ਇਹੀ ਹੈ ਵੀ ਮੈਂ ਵਾਇਰਲ ਵੀਡੀਓ ਵੀ ਦੇਖ ਰਿਹਾ ਸੀਗਾ, ਸੰਗਰੂਰ ਜ਼ਿਲ੍ਹੇ ਦੀ ਕੋਈ ਪੈਸਟੀਸਾਈਡ ਵਾਲਾ ਦੁਕਾਨਦਾਰ ਮਾਲਕ ਕਹਿ ਰਿਹਾ ਸੀ ਕਿ ਉਹਦੇ ਕੋਲੇ ਕੋਈ ਲੀਟਰ ਵਾਲੀ ਦਵਾਈ ਹੈ ਜਿਹਦੇ ਨਾਲ 10 ਮਣ ਕਣਕ ਦਾ ਝਾੜ ਵੱਧਦਾ ਹੈਗਾ। ਉਹਨੂੰ ਕਹੇ 5-6 ਵਾਰੀ ਤੂੰ ਆਪਦੀ ਕਣਕ 'ਤੇ ਹੀ ਕਰ ਲਾ, ਠੀਕ ਹੈ। ਤੁਹਾਨੂੰ ਇਸ ਤਰ੍ਹਾਂ ਦੀ ਕਿਸੇ ਵੀ ਸਪਰੇਅ 13045 ਵੀ ਬਦਨਾਮ ਹੁੰਦੀ ਹੈ ਇਹਨਾਂ ਚੀਜ਼ਾਂ ਦੇ ਕਰਕੇ। 13045 ਕੀ ਹੈ? ਪੋਟਾਸ਼ੀਅਮ ਨਾਈਟ੍ਰੇਟ ਹੈ। ਪੋਟਾਸ਼ ਨੂੰ ਬੂਟੇ ਨੂੰ ਸਪਰੇਅ ਦੁਆਰਾ ਦੇਣ ਦਾ ਇੱਕ ਵਧੀਆ ਸਪਰੇਅ ਹੈਗਾ, ਤੁਸੀਂ ਦੇ ਸਕਦੇ ਹੋ। ਉਹਨੇ ਫਾਇਦਾ ਤਾਂ ਹੀ ਕਰਨਾ ਜੇ ਚੰਗਾ ਮੌਸਮ ਹੋਊਗਾ। ਦੇਖੋ ਸਰਕਾਰੀ ਨੌਕਰੀ ਤਾਂ ਹੀ ਮਿਲੂਗੀ ਜੇ ਉਹਦੀ ਕੁਆਲੀਫਿਕੇਸ਼ਨ ਪੂਰੀ ਹੋਊਗੀ। ਇਹ ਥੋੜ੍ਹੀ ਹੈ ਵੀ ਕਿਸੇ ਦਾ ਕੰਨ ਫੜ ਕੇ ਸਰਕਾਰੀ ਨੌਕਰੀ ਲਵਾ ਦਿਓਗੇ, ਕਿਸੇ ਦਾ ਪਾਸਪੋਰਟ ਹੀ ਨਹੀਂ ਬਣਿਆ ਹੈਗਾ, ਚੱਲ ਬਈ ਅਮਰੀਕਾ ਕੈਨੇਡਾ। ਇੰਨੀ ਵੀ ਜ਼ਿਆਦਾ ਨਹੀਂ ਸਿਫਾਰਸ਼ ਚੱਲਦੀ ਹੁੰਦੀ। 13045 ਤੁਹਾਡਾ ਝਾੜ ਵਧਾ ਸਕਦੀ ਹੈ ਸਿਰਫ 6 ਤੋਂ ਲੈ ਕੇ 17% ਤੱਕ ਵੱਖੋ ਵੱਖਰੀਆਂ ਕੰਡੀਸ਼ਨਾਂ 'ਚ। ਕਣਕ ਤੁਹਾਡੇ ਖੇਤ ਦੇ ਵਿੱਚ 140 ਤੋਂ 170 ਦਿਨ ਲੈ ਕੇ ਜਾਂਦੀ ਹੈ, ਉਹ ਦਿਨ ਰਾਤ ਤੁਹਾਡੇ ਖੇਤ ਦੇ ਵਿੱਚ MRI ਕਰ ਲੈਂਦੀ ਆ ਆਪਦੀਆਂ ਜੜ੍ਹਾਂ ਦੇ ਨਾਲ ਵੀ ਕੀ ਮੈਨੂੰ ਮਿਲ ਰਿਹਾ ਕੀ ਨਹੀਂ ਮਿਲ ਰਿਹਾ। ਬਾਕੀ ਆਪਾਂ ਦੇਖਣਾ ਹੁੰਦਾ ਉਹਦੇ ਕਿਸ ਤਰੀਕੇ ਦੀ ਘਾਟ ਆ ਰਹੀ ਹੈ। ਜੇ ਕਿਸੇ ਚੀਜ਼ ਦੀ ਘਾਟ ਨਹੀਂ ਆ ਰਹੀ ਤੇ ਆਪਾਂ ਉੱਪਰੋਂ ਸਪਰੇਅ ਕਰੀ ਜਾ ਰਹੇ ਹਾਂ, ਖਾਸ ਕਰਕੇ ਬੋਰੋਨ। ਇੱਕੋ ਮੈਡਮ ਐਨਕਾਂ ਵਾਲੀ ਜਿਹੜੀ ਅੱਜ ਕੱਲ੍ਹ ਵੀਡੀਓ ਪਾ ਰਹੀ ਹੈ, 300 ਗ੍ਰਾਮ ਕਹਿੰਦੀ ਬੋਰੋਨ ਕਰੋ ਫਿਰ ਝਾੜ ਵਧੇਗਾ। 300 ਗ੍ਰਾਮ ਬੋਰੋਨ ਤੁਸੀਂ ਕਰਨ ਦੀ ਬਜਾਏ 1 ਲੀਟਰ ਦੀ 3 ਗ੍ਰਾਮ ਬੋਰੋਨ ਪਾ ਕੇ ਜਿੰਨੇ ਥਾਂ ਸਪਰੇਅ ਹੁੰਦੀ ਉਹ ਕਰਕੇ ਦੇਖ ਲਿਓ, 2 ਦਿਨਾਂ ਬਾਅਦ ਸਾਰੀ ਕਣਕ ਫੂਕੀ ਪਈ ਹੋਊਗੀ।
ਇਹਦੀ ਲੋੜ ਹੀ ਸਾਰੀ 100-150 ਗ੍ਰਾਮ ਤੱਕ ਹੈਗੀ ਆ। 20% ਵਾਲੀ ਬਰੋਨ ਕਰੋ, ਹੋਰ ਕਿਸੇ ਵੀ ਮਹਿੰਗੀ ਬਰੋਨ ਕਰਨ ਦੀ ਲੋੜ ਨਹੀਂ ਹੈਗੀ। ਸਵਾਲ ਬਹੁਤ ਜ਼ਿਆਦਾ ਲੰਬੇ ਹੈ, ਕਿਉਂਕਿ ਵੱਖੋ ਵੱਖਰੇ ਤਰ੍ਹਾਂ ਦੇ ਦਿਮਾਗ ਵੇਚਣ ਵਾਲਿਆਂ ਦੇ ਵੀ ਹੈਗੇ ਆ। ਜਿਹੜੀਆਂ ਕੰਪਨੀਆਂ ਨੇ ਪੈਕਟ ਬੰਦ ਚੀਜ਼ਾਂ ਬਣਾਈਆਂ ਜਾਂ ਲੀਟਰ ਬੰਦ ਚੀਜ਼ਾਂ ਬਣਾਈਆਂ, ਸਪਰੇਹਾਂ ਬਣਾਈਆਂ, ਉਹ ਦਾਅਵਾ ਘੱਟ ਕਰਦੀਆਂ, ਵੇਚਣ ਵਾਲਾ ਦਾਅਵਾ ਹੀ ਕਈ ਵਾਰੀ ਜ਼ਿਆਦਾ ਕਰ ਜਾਂਦੇ ਆ। ਪ੍ਰਮੋਸ਼ਨ ਕਰਨ ਵਾਲੇ ਤਾਂ ਉਦੋਂ ਵੀ ਵੱਧ ਦਾਅਵੇ ਕਰਦੇ। ਮੈਂ ਵੀ ਪ੍ਰਮੋਸ਼ਨਾਂ ਕਰਦਾ, ਸਾਲ 'ਚ ਮੇਰੀਆਂ ਵੀ 25-30 ਪ੍ਰਮੋਸ਼ਨਾਂ ਹੁੰਦੀਆਂ ਹੋਣਗੀਆਂ, ਪਰ ਬਹੁਤ ਲਿਮਟਿਡ। ਮੈਂ ਮੋੜਦਾ ਕਿੰਨੀਆਂ ਹੋਊਗਾ, ਤੁਸੀਂ ਇਹ ਸੋਚ ਕੇ ਦੇਖੋ। ਕਿਸ ਕਿਸ ਤਰੀਕੇ ਦੀਆਂ ਕੰਪਨੀਆਂ ਕਿਸ ਕਿਸ ਲੈਵਲ ਤੱਕ ਦੇ ਆਫਰ ਦੇ ਕੇ ਜਾਂਦੀਆਂ, ਨਹੀਂ ਕੀਤੀਆਂ ਜਾਂਦੀਆਂ। ਹਰ ਇੱਕ ਦੀ ਪ੍ਰਮੋਸ਼ਨ ਨਹੀਂ ਹੋ ਸਕਦੀ। ਜਿਹੜੀ ਚੀਜ਼ ਨੂੰ ਡਿਫਾਈਨ ਹੀ ਨਹੀਂ ਕਰ ਸਕਦੇ, ਉਹਦੀ ਪ੍ਰਮੋਸ਼ਨ ਕੀ ਕਰੀਏ? ਉਹ ਝਾੜ ਬਰੋਨ ਦਾ ਕੰਮ ਕਿਵੇਂ ਕਰ ਦੇਗੀ? ਪੋਟਾਸ਼ ਦਾ ਕੰਮ ਕੋਈ ਹੋਰ ਸਪਰੇਅ ਕਿਵੇਂ ਕਰ ਦੇਗੀ? ਜਿਹੜੀਆਂ ਲੀਟਰ ਬੰਦ ਸਪਰੇਹਾਂ ਨੇ ਜਾਂ ਲਿਕੁਇਡ NPK ਨੇ, ਇਹ ਬੇਸਿਕਲੀ ਤਾਂ ਡਰਿਪ ਵਾਸਤੇ, ਪੋਲੀ ਹਾਊਸ ਵਾਸਤੇ ਚੀਜ਼ਾਂ ਬਣੀਆਂ ਨੇ। ਪਨੀਰੀਆਂ, ਨਰਸਰੀਆਂ ਤਿਆਰ ਕਰਨੀਆਂ ਨੇ, ਗੋਭੀ ਤੁਸੀਂ ਬੱਲਾਂ ਤਿਆਰ ਕਰਨੀਆਂ ਨੇ, ਗੋਭੀ ਦੀ ਪਨੀਰੀ ਹੈ, ਮਿਰਚਾਂ ਦੀ ਪਨੀਰੀ ਹੈ, ਇਹਨਾਂ ਚੀਜ਼ਾਂ ਦੇ ਉੱਤੇ ਸਾਰੇ ਮਾਈਕਰੋ ਨਿਊਟਰੀਐਂਟ ਆਪਾਂ ਬਹੁਤ ਘੱਟ ਸਮੇਂ 'ਚ ਪੂਰੇ ਕਰਨੇ ਹੁੰਦੇ ਆ। ਕਿਸੇ 'ਤੇ ਸਲਫਰ ਦੀ ਜ਼ਿਆਦਾ ਘਾਟ ਆਉਂਦੀ ਹੈ, ਕਿਸੇ 'ਤੇ ਲੋਹੇ ਦੀ ਜ਼ਿਆਦਾ ਘਾਟ ਆਉਂਦੀ, ਕਿਸੇ 'ਤੇ ਜ਼ਿੰਕ ਦੀ ਜ਼ਿਆਦਾ ਘਾਟ ਆਉਂਦੀ ਹੈਗੀ ਆ। ਮਲਟੀ ਮਾਈਕਰੋ ਨਿਊਟਰੀਐਂਟ ਆਪਾਂ ਲਿਕੁਇਡ ਸਪਰੇਅ ਕਰਦੇ ਹਾਂ ਵੀ ਆਪਾਂ ਥੋੜ੍ਹੇ ਏਰੀਏ 'ਚ ਹੀ ਤਿਆਰ ਕਰ ਰਹੇ ਹਾਂ, ਇੱਕ ਦੋ ਢੋਲੀਆਂ ਨਾਲ ਸਪਰੇਅ ਆਪਣਾ ਡੰਗ ਲੈ ਜਾਂਦਾ ਹੈਗਾ। ਪਰ ਜਿੱਥੇ ਆਪਣੇ ਕੋਲ ਏਕੜਾਂ ਦੇ ਏਕੜ ਕਿੱਲੇ ਖੇਤੀ ਹੈਗੀ ਆ, ਉੱਥੇ ਤੋਂ ਅਸੀਂ ਥੋੜ੍ਹਾ ਜਿਹਾ ਸੋਚ ਕੇ ਚੱਲੋ ਕਿ ਤੁਹਾਨੂੰ ਨਾ ਤੇਲੇ ਵਾਲੀ ਸਪਰੇਅ ਦੀ ਹਜੇ ਤੱਕ ਜ਼ਰੂਰਤ ਹੈਗੀ, ਤੇਲੇ ਚੇਪੇ ਵਾਲੀ ਸਪਰੇਅ ਦੀ, ਨਾ ਹੀ ਕਿਸੇ ਫੰਗੀਸਾਈਡ ਦੀ ਜ਼ਰੂਰਤ ਹੈਗੀ ਆ, ਅਤੇ 13-0-45 ਦੀ ਤੁਹਾਨੂੰ ਜ਼ਰੂਰਤ ਹੈ, ਜ਼ਰੂਰ ਕਰ ਲਓ। ਝੰਡਾ ਪੱਤਾ ਬਾਹਰ ਆ ਤਾਂ ਕਰ ਸਕਦੇ ਹੋ, ਅੱਧੀ ਨਿਸਰ ਗਈ ਤਾਂ ਕਰ ਸਕਦੇ ਹੋ, ਬੂਰ ਝੜ ਗਿਆ ਤਾਂ ਕਰ ਸਕਦੇ ਹੋ। ਬੂਰ ਝੜ ਗਿਆ, ਦਾਣਾ ਪ੍ਰੋਪਰ ਬਣ ਗਿਆ, ਨਹੀਂ ਕਰਨ ਦੀ ਲੋੜ। ਆਪਾਂ ਸਾਈਜ਼ ਹੀ ਦਾਣੇ ਦਾ ਬਣਾਉਣਾ ਸੀ, ਦਾਣਿਆਂ ਦੀ ਗਿਣਤੀ ਵਧਾਉਣੀ ਸੀ, ਦਾਣਿਆਂ ਦਾ ਭਾਰ ਹੀ ਵਧਾਉਣਾ ਸੀ, ਸਾਰਾ ਕੁਛ ਹੋ ਗਿਆ। ਉਦੋਂ ਬਾਅਦ ਜੇ ਕੋਈ ਬੇਵਕੂਫ ਢੋਲੀ ਚੱਕੂਗਾ, ਉਹ ਆਪਣਾ ਆਪ ਜ਼ਿੰਮੇਵਾਰ ਆ। ਇਹਨਾਂ ਚੀਜ਼ਾਂ 'ਤੇ ਪੈਸਾ ਨਹੀਂ ਖਰਚਿਆ ਜਾਣਾ। ਮੌਸਮ ਤੁਹਾਡੀ ਫਸਲ ਦੇ ਉੱਤੇ ਸਿਰ 'ਤੇ ਹੱਥ ਰੱਖੂਗਾ ਤਾਂ ਜੇ ਉਹਦੇ ਫਸਲ ਜਿਉਂਦੀ ਹੋਊਗੀ, ਫਸਲ ਹੌਲੀ ਹੌਲੀ ਸਹਿਜੇ ਤਰੀਕੇ ਦੇ ਨਾਲ ਪੱਕੂਗੀ, ਸਾਰੀਆਂ ਪ੍ਰਕਿਰਿਆਵਾਂ ਉਹਦੀਆਂ ਮੁਕੰਮਲ ਤਰੀਕੇ ਨਾਲ। ਠੰਡ ਤਾਂ 28 ਦਸੰਬਰ ਨੂੰ ਸ਼ੁਰੂ ਹੋਈ ਸੀ ਅਤੇ 28 ਜਨਵਰੀ ਨੂੰ ਖਤਮ ਹੋ ਗਈ। ਇੱਕ ਮਹੀਨਾ ਠੰਡ ਪਈ ਹੈ ਕਣਕ ਦੇ ਸੀ, ਤਾਂਹੀਓ ਤਾਂ ਸਾਰੀ ਇੰਡੀਆ ਦੇ ਵਿੱਚ ਕਣਕ ਨਹੀਂ ਹੁੰਦੀ ਹੈਗੀ, ਕਿਉਂਕਿ ਇਹਨੂੰ ਚਾਹੀਦਾ ਤਾਪਮਾਨ ਹੀ ਨਹੀਂ ਹੈਗਾ, ਅਤੇ ਆਪਣੇ ਕੋਲੇ ਹਜੇ ਹੈਗਾ ਸੀਗਾ ਤਾਂ ਉਹ ਵੀ ਬਹੁਤ ਘੱਟ ਹੈਗਾ। ਤਾਂ ਜੋ ਆਪਣੀਆਂ ਜਿਹੜੀਆਂ ਪ੍ਰਕਿਰਿਆਵਾਂ ਹੈਗੀਆਂ ਜਿਨ੍ਹਾਂ ਦੇ ਵਿੱਚ ਪੋਟਾਸ਼ੀਅਮ ਨਾਈਟ੍ਰੇਟ ਸਪਰੇਅ ਨੂੰ ਤੁਸੀਂ ਅਣਗੌਲਾ ਨਾ ਕਰੋ। ਸਪਰੇਅ ਕਰਨ ਗਏ ਤਾਂ ਨਾਲ ਹੀ ਆਪਾਂ ਕਟਾਰਾ ਪਾ ਦਿਓ, ਲੋੜ ਨਹੀਂ ਹੈਗੀ। ਕਣਕ ਦੇ ਉੱਤੇ ਵੈਸੇ ਵੀ ਰਸ ਚੂਸ ਕੀੜਾ ਸਾਈਡਾਂ 'ਤੇ ਆਉਂਦਾ ਹੁੰਦਾ, ਆਸੇ ਪਾਸੇ ਕਿਤੇ ਪੱਠਿਆਂ ਦਾ ਏਰੀਆ, ਕਿਤੇ ਗੁੱਲੀ ਡੰਡਾ ਜ਼ਿਆਦਾ ਹੈਗਾ ਜਾਂ ਕੋਈ ਸਾਈਡਾਂ ਦੇ ਉੱਤੇ ਤੁਹਾਡੇ ਸਰ੍ਹੋਂ ਵਗੈਰਾ ਲੱਗੀ ਹੋਈ ਆ, ਉੱਥੇ ਥੋੜ੍ਹਾ ਮੋਟਾ ਆ ਜਾਂਦਾ, ਐਡੀ ਕੋਈ ਚੱਕਰ ਨਹੀਂ, ਹਜੇ ਉਹਦਾ ਵੀ ਟਾਈਮ ਅੱਗੇ ਜਾ ਕੇ ਹੈ। ਪਰ ਮੇਰੀ ਬੇਨਤੀ ਹੈ, ਨਿੱਸਰ ਰਹੀ ਕਣਕ ਦੇ ਉੱਤੇ ਯੂਰੀਆ ਨਹੀਂ ਪਾਉਣਾ ਹੈਗਾ, ਠੀਕ ਹੈ। ਹਾਂ, ਤੁਸੀਂ ਉਲਝਣ ਦੀ ਲੋੜ ਹੀ ਨਹੀਂ ਹੈਗੀ। ਕਣਕ ਨੂੰ ਜਿਹੜੀ ਬੇਸਿਕ ਰਿਕੁਆਇਰਮੈਂਟ ਆ ਤੁਸੀਂ ਪੂਰੀ ਕਰਕੇ ਬਾਹਰ ਆ ਜਾਓ। ਆਪਾਂ ਪ੍ਰੈਕਟਿਸ ਕਰ ਰਹੇ ਹਾਂ ਕਣਕ ਦੀ ਫਸਲ ਦੇ ਉੱਤੇ ਘੱਟ ਝਾੜਨਾ ਵਾ, ਘੱਟ ਮਿਹਨਤ ਦੇ ਨਾਲ ਘੱਟ ਖਰਚ ਦੇ ਨਾਲ ਵੱਧ ਝਾੜ ਲੈਣ ਦੀ। ਕਈ ਬੰਦੇ ਕਹਿ ਦਿੰਦੇ ਹੈਗੇ ਅਸੀਂ ਤਾਂ ਕੋਈ ਸਪਰੇਅ ਨਹੀਂ ਕਰਦੇ, ਸਾਡਾ ਬਹੁਤ ਵਧੀਆ ਝਾੜ ਆ ਰਿਹਾ, ਅਤੇ ਵਧੀਆ ਗੱਲ ਹੈ। ਜੇ ਬਿਨਾਂ ਰੋਟੀ ਖਾਏ ਕੋਈ ਬੰਦਾ ਜਿੰਦਾ ਰਹਿੰਦਾ ਹੈਗਾ ਤਾਂ ਵਧੀਆ ਗੱਲ ਆ, ਫਿਰ ਉਹਨੂੰ ਹੁਣ ਧੂਫ ਪੱਤੀ ਕਰਨ ਦੀ ਕੀ ਲੋੜ ਆ, ਫਿਰ ਉਹਨੂੰ ਦਵਾਈਆਂ ਲੈਣ ਦੀ ਕੀ ਲੋੜ ਹੈਗੀ ਹੈ? ਜੇ ਤੁਹਾਡੀ ਕਣਕ ਦਾ ਝਾੜ ਬਹੁਤ ਵਧੀਆ ਆ ਰਿਹਾ ਘੱਟ ਖਰਚ ਨਾਲ, ਇਕੱਲੀ ਯੂਰੀਆ ਦੋ ਦੋ ਗੱਟੇ ਪਾਉਣ ਨਾਲ ਹੀ ਝਾੜ ਵਧੀਆ ਆ ਰਿਹਾ, ਤਾਂ ਤੁਸੀਂ ਪੀਕ ਲੈਵਲ 'ਤੇ ਬੈਠੇ ਹੋ, ਤੁਹਾਨੂੰ ਤਾਂ ਫਿਰ ਘਬਰਾਉਣ ਦੀ ਲੋੜ ਹੀ ਨਹੀਂ ਹੈਗੀ, ਤੁਹਾਨੂੰ ਤਾਂ ਰੱਬ ਮਿਲਿਆ ਹੋਇਆ। ਜਿਹੜੇ ਵੀਰਾਂ ਦੀ ਕਣਕ ਦਾ ਝਾੜ 15 ਕੁਇੰਟਲ ਰਹਿ ਜਾਂਦਾ, 18-20 ਕੁਇੰਟਲ ਕ੍ਰੋਸ ਹੀ ਨਹੀਂ ਕਰਦਾ ਹੈਗਾ, ਉੱਥੇ ਬਹੁਤ ਵਧੀਆ ਰਿਫਾਈਨ ਪ੍ਰੈਕਟਿਸ ਦੀ ਜ਼ਰੂਰਤ ਆ। ਚੰਗੀਆਂ ਵਰਾਇਟੀਆਂ ਨੇ ਫੇਰ ਹੀ ਝਾੜ ਦੇਣਾ। ਮੱਝ ਤੁਸੀਂ ਘਰੇ ਰੱਖ ਰੱਖੀ ਆ 25 ਲੀਟਰ ਵਾਲੀ ਅਤੇ ਖੁਰਾਕ ਉਹਨੂੰ 5-10 ਲੀਟਰ ਵਾਲੀ ਨਾਲ ਪਾ ਰਹੇ ਹੋ, ਤਾਂ ਫਿਰ ਨਹੀਂ ਗੱਲ ਬਣੇਗੀ, ਬਿਲਕੁਲ ਹੀ ਨਹੀਂ ਗੱਲ ਬਣੇਗੀ। ਆਹ ਖਾਸ ਕਰਕੇ ਜਿਹੜਾ ਮਾਰਕੀਟ ਦੇ ਵਿੱਚ ਜਿਹੜਾ ਬੇਕਾਰ ਪ੍ਰਚਾਰ ਹੁੰਦਾ ਹੈਗਾ, ਉਸ ਤੋਂ ਬਚਣ ਦੀ ਲੋੜ ਹੁੰਦੀ ਆ। ਉਹ ਤਾਂ ਬਚਿਆ ਜਾਊਗਾ ਜੇ ਤੁਹਾਡੇ ਕੋਲੇ ਕੋਰ ਨੌਲੇਜ ਹੋਊਗੀ। ਕੋਰ ਨੌਲੇਜ ਵਾਲੇ ਤੁਸੀਂ ਵੀਡੀਓ ਨਹੀਂ ਦੇਖਦੇ ਹੈਗੇ, ਇਹ ਸਭ ਤੋਂ ਵੱਡੀ ਪ੍ਰੋਬਲਮ ਹੈਗੀ ਆ। ਅਤੇ ਇੱਕ ਦੋ ਸਵਾਲ ਹੋਰ ਹੈਗੇ ਆ ਕਿ ਸਪਰੇਅ ਅਸੀਂ ਕਿਸ ਟਾਈਮ ਕਰੀਏ? ਸਪਰੇਅ ਤਰੇਲੀ ਸੁੱਕਣ 'ਤੇ ਕਰਨੀ ਆ, ਕਣਕ ਦੇ ਉੱਪਰ ਸਪਰੇਅ ਤਰੇਲੀ ਸੁੱਕਣ 'ਤੇ ਕਰਨੀ ਆ, ਕੋਰ ਪੂਰੇ ਘੋਖ ਦੁਪਹਿਰ ਸਪਰੇਅ ਕਰੋ। ਪਾਣੀ ਲਾਉਣਾ ਤਾਂ ਕੋਈ ਸਿਸਟਮ ਹੀ ਹੈ ਨਹੀਂ, ਦਿਨਾਂ ਦਾ ਤਾਂ ਕੋਈ ਸਿਸਟਮ ਹੀ ਹੈ ਨਹੀਂ, ਇੰਨੇ ਦਿਨਾਂ ਦੇ ਉੱਤੇ ਕਣਕ ਦੇ ਉੱਤੇ ਇਹ ਕੰਮ ਕਰੀਏ। ਉਹੀ ਵਰਾਇਟੀ MP ਦੇ ਵਿੱਚ ਜਾ ਕੇ 130 ਦਿਨ ਲੈ ਰਹੀ ਆ ਪੱਕਣ ਵਾਸਤੇ, ਉਹੀ ਵਰਾਇਟੀ ਨਾਰਥ ਇੰਡੀਆ ਪੰਜਾਬ ਦੇ ਖੇਤਰ ਦੇ ਵਿੱਚ 175 ਦਿਨ ਵੀ ਲੈ ਜਾਂਦੀ ਹੈ ਅਗੇਤੀ ਬਿਜਾਨ ਦੇ ਵਿੱਚ। ਕਿਵੇਂ ਤੁਸੀਂ ਦਿਨਾਂ ਦਾ ਕੀ ਹਿਸਾਬ ਕਿਤਾਬ, ਕੋਈ ਫਾਰਮੂਲਾ ਥੋੜ੍ਹੀ ਨਿਕਲੂਗਾ ਇੱਦਾਂ। ਹਾਂ, ਇਹ ਜ਼ਰੂਰ ਹੈਗਾ ਸਟੇਜਾਂ ਹੈਗੀਆਂ, ਉਹਨਾਂ ਦੀ ਪਹਿਚਾਣ ਆ, ਉਹਨਾਂ 'ਤੇ ਆਪਾਂ ਕੰਮ ਕਰਨਾ ਹੈਗਾ। ਬਰੋਨ ਦੀ ਜ਼ਰੂਰੀ ਦੇਖੋ ਕਰ ਲੈਣਾ ਚਾਹੀਦਾ, ਕੋਈ ਮਹਿੰਗਾ ਤੱਤ ਨਹੀਂ ਹੈਗਾ। ਬਰੋਨ ਦੀ ਪ੍ਰਕਿਰਿਆ, ਬਰੋਨ ਇੱਕ ਇਸ ਤਰੀਕਾ ਨਾਲ ਮੰਨੋ ਵੀ ਪਲਾਂਟ ਕੋਲ ਜਿੰਦਾ ਹੈਗਾ, ਚਾਬੀ ਤੁਹਾਡੇ ਕੋਲੇ ਆ। ਜੇ ਉਹਨੂੰ ਚਾਬੀ ਨਾ ਮਿਲੀ ਤਾਂ ਉਹ ਜਿੰਦਾ ਜਿਸ ਖੁਰਾਕ ਨੂੰ ਲੱਗਿਆ ਹੋਇਆ ਉਹਨੇ ਨਹੀਂ ਘੁੰਮਣਾ, ਉਹ ਸ਼ੂਗਰ ਨਹੀਂ ਬਣਨੀ ਹੈਗੀ, ਉਹ ਬੂਟੇ ਦੇ ਵਿੱਚ ਪ੍ਰਕਿਰਿਆਵਾਂ ਰੁਕ ਜਾਣਗੀਆਂ। ਅਤੇ ਬੇਟਾਈਮੀ ਕਰੋਗੇ ਤਾਂ ਜਮ੍ਹਾਂ ਰਿਜ਼ਲਟ ਨਹੀਂ ਆਉਣਾ ਹੈਗਾ। ਹਾਂ, ਜਿਹੜੀਆਂ ਇਸ ਤਰੀਕੇ ਦੀਆਂ ਵੀਡੀਓ ਹੈਗੀਆਂ, ਕੋਈ 10 ਮਣ ਝਾੜ ਵੱਧ ਜੂਗਾ, 5 ਮਣ ਝਾੜ ਵੱਧ ਜੂਗਾ, ਕਈ ਤਾਂ 25% ਕਹੀ ਜਾਂਦੇ ਆ। 25% ਮਤਲਬ ਚੌਥਾ ਹਿੱਸਾ, ਠੀਕ ਹੈ। 20 ਕੁਆਂਟਲ ਵਾਲੀ ਕਣਕ 25 ਕੁਆਂਟਲ ਹੋ ਜਾਊਗੀ, 25 ਕੁਆਂਟਲ ਵਾਲੀ ਕਣਕ 28-29 ਕੁਆਂਟਲ ਹੋ ਜਾਊਗੀ, ਇੱਦਾਂ ਨਹੀਂ ਹੁੰਦਾ ਕਦੀ ਵੀ। ਹਾਂ, ਇਨਕਰੀਮੈਂਟ ਤਾਂ 5% ਦਾ ਵੀ ਬਹੁਤ ਜ਼ਿਆਦਾ ਹੁੰਦਾ, 20ਵਾਂ ਹਿੱਸਾ ਹੀ ਕੋਈ ਚੀਜ਼ ਵੱਧ ਜਾਵੇ ਤਾਂ ਬਹੁਤ ਵੱਡੀ ਗੱਲ ਹੁੰਦੀ ਹੈ। ਪਰ ਗਲਤ ਚੀਜ਼ਾਂ ਨਾਲ ਜੋੜ ਕੇ ਜੇਕਰ ਤੁਹਾਨੂੰ ਕੋਈ ਕਹਿੰਦਾ ਹੈਗਾ ਕਿ ਕਣਕ ਦੇ ਉੱਪਰ ਫੰਗੀਸਾਈਡ ਜਾਂ ਤੇਲੇ ਵਾਲੀ ਸਪਰੇਅ ਦੀ ਜ਼ਰੂਰਤ ਹੈ, ਤਾਂ ਲੋੜ ਅਨੁਸਾਰ ਤਾਂ ਕੋਈ ਵੀ ਕੀਤੀ ਜਾ ਸਕਦੀ ਹੈ, ਬਟ ਅੱਖੋਂ ਪਰੋਖੋਂ 13-0-45 ਨੂੰ ਨਾ ਕਰੋ। 1, 2, 3 ਸਪਰੇਅ ਕੀਤੇ ਜਾ ਸਕਦੇ ਆ, 100 ਲੀਟਰ ਪਾਣੀ 'ਚ 1.5 ਕਿੱਲੋ ਹੀ ਬਹੁਤ ਹੁੰਦਾ, ਕਰ ਲੈਣਾ ਚਾਹੀਦਾ, ਕੋਈ ਨੁਕਸਾਨ ਨਹੀਂ, ਫਾਇਦਾ ਹੀ ਹੋਵੇਗਾ। ਬਹੁਤ ਧੰਨਵਾਦ, thank you.